ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰਿ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰਿ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾਂ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰਿ ਸੇਵ।
ਪਾਰ ਬ੍ਰਹਮ ਨਾਨਕ ਗੁਰਦੇਵ, ਵਡੇ ਭਾਗ ਪਾਈਐ ਹਰਿ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵਡੇ ਭਾਗ ਪਾਈਐ ਹਰਿ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵਡੇ ਭਾਗ ਪਾਈਐ ਹਰਿ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵਡੈ ਭਾਗ ਪਾਈਐ ਹਰਿ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵਡੈ ਭਾਗ ਪਾਈਐ ਹਰਿ ਸੇਵ।
ਪ੍ਰਭਾਤੀ
ਮਹਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾਂ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਤ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵਡੈ ਭਾਗ ਪਾਈਐ ਹਰਿ ਸੇਵ।
ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰ ਸੇਵ।
ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾਂ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰ ਸੇਵ।
ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾਂ ਕੈ ਸਿਮਰਨ ਕਿਲ ਵਿਖ ਜਾਏ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵਹੁ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ,
ਸਗਲ ਤਿਆਗ ਨਾਮ ਹਰਿ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰਿ ਸੇਵ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰਿ ਸੇਵ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।